ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ChardiklaTimeTV, ਮੈਂ ਹਾਂ ਤੁਹਾਡੇ ਨਾਲ ਰਿਦਮ। ਪੰਜਾਬ ਅਪਡੇਟ 'ਚ ਤੁਹਾਡਾ ਸਵਾਗਤ ਹੈ। ਤੇ ਆਓ ਇੱਕ ਰੁਖ ਕਰਦੇ ਹਾਂ ਹੁਣ ਤੱਕ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਯੁਵਕ ਸੇਵਾਵਾਂ ਵਿਭਾਗ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਕਰਵਾਏ ਗਏ ਪੰਜਾਬ ਰਾਜ ਅੰਤਰਵਰਸਿਟੀ ਯੁਵਕ ਮੇਲਾ 2025 ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵਿਸ਼ੇਸ਼ ਸ਼ਿਰਕਤ ਕਰਕੇ ਸ਼ਮਾ ਰੋਸ਼ਨ ਕੀਤੀ। ਇਸ ਮੌਕੇ ਉਹਨਾਂ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਸ ਪ੍ਰਕਾਰ ਦੇ ਆਯੋਜਨਾਂ ਰਾਹੀਂ ਪੰਜਾਬ ਦੇ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਦੇ ਲਈ ਯਤਨਸ਼ੀਲ ਹੈ।
ਤੁਸੀਂ ਹਰ ਸਾਲ ਯੂਨੀਵਰਸਿਟੀ ਦੇ ਇਹਨਾਂ ਮੁਕਾਬਲਿਆਂ ਦੇ ਵਿੱਚ ਜਦੋਂ ਆਉਂਦੇ ਹੋ, ਇਹ ਜਿਹੜੇ ਮੇਲੇ ਲੱਗਦੇ ਆ, ਇਹ ਮੇਲੇ ਆਪਸੀ ਪਿਆਰ, ਆਪਸੀ ਸਤਿਕਾਰ ਔਰ ਸਿੱਖਣ ਲਈ ਇਹਨਾਂ ਮੇਲਿਆਂ ਦੇ ਵਿੱਚ ਬਹੁਤ ਕੁਝ ਹੁੰਦਾ। ਆਪਾਂ ਬਹੁਤ ਕੁਝ ਸਿੱਖ ਕੇ ਜਾਂਦੇ ਹਾਂ। ਹੁਣੇ ਤੁਸੀਂ ਦੇਖਿਆ ਲਵਲੀ ਯੂਨੀਵਰਸਿਟੀ ਦੇ ਵਿਦਿਆਰਥੀ ਕਿੰਨਾ ਵਧੀਆ ਭੰਗੜਾ ਜਿਹੜਾ ਪਾ ਕੇ ਗਏ। ਤੁਸੀਂ ਭੰਗੜਾ ਸਿੱਖ ਕੇ ਜਾਂਦੇ ਹੋ, ਗਿੱਧਾ ਸਿੱਖ ਕੇ ਜਾਂਦੇ ਹੋ, ਤੁਸੀਂ ਕਵਿਤਾ ਸਿੱਖ ਕੇ ਜਾਂਦੇ ਹੋ, ਨਜ਼ਮ ਲਿਖ ਕੇ ਸਿੱਖ ਕੇ ਜਾਂਦੇ ਹੋ। ਤੁਸੀਂ ਅੱਗੇ ਕਮੇਡੀ ਦੀਆਂ ਵੀ ਆਈਟਮਾਂ ਆਉਣਗੀਆਂ, ਤੁਸੀਂ ਕਮੇਡੀ ਸਿੱਖ ਕੇ ਜਾਂਦੇ ਹੋ। ਇਹਨਾਂ ਮੇਲਿਆਂ ਦੇ ਵਿੱਚੋਂ ਆਪਾਂ ਬਹੁਤ ਸਾਰੀ ਸਿੱਖਿਆ ਲੈ ਕੇ ਜਾਂਦੇ ਹਾਂ। ਸੋ ਮੈਂ ਤੁਹਾਨੂੰ ਜਿੰਨੇ ਵੀ ਤੁਸੀਂ 21 ਯੂਨੀਵਰਸਿਟੀਆਂ ਦੇ ਵਿਦਿਆਰਥੀ ਇਸ ਮੇਲੇ ਦੇ ਵਿੱਚ ਭਾਗ ਲੈਣ ਆਏ ਹੋ, ਤੁਹਾਨੂੰ ਮੈਂ ਵਧਾਈ ਦਿੰਦਾ ਔਰ ਮੈਂ ਸਮਝਦਾ ਕਿ ਤੁਸੀਂ ਬਹੁਤ ਕੁਝ ਸਿੱਖ ਕੇ ਜਾਓਗੇ ਔਰ ਸਿੱਖਣ ਵਾਸਤੇ ਇਹ ਮੇਲੇ ਲੱਗਦੇ ਆ, ਸਿੱਖਣ ਵਾਸਤੇ ਹੀ ਸਰਕਾਰਾਂ ਇਹ ਮੇਲੇ ਲਾਉਂਦੀਆਂ। ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਇਹ ਮੇਲਾ ਹੋ ਰਿਹਾ, ਉਹ ਖੁਦ ਇੱਕ ਆਰਟਿਸਟ ਰਹੇ, ਬਹੁਤ ਵੱਡੇ ਕਮੇਡੀਅਨ ਰਹੇ ਔਰ ਉਹਨਾਂ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਪੰਜਾਬ ਦਾ ਹਰ ਯੂਥ ਜਿਹੜਾ ਉਹ ਆਪਣੇ ਹੈਰੀਟੇਜ ਦੇ ਨਾਲ ਜੁੜੇ, ਆਪਣੀ ਜ਼ਬਾਨ ਨਾਲ ਜੁੜੇ, ਆਪਣੇ ਸੱਭਿਆਚਾਰ ਨਾਲ ਜੁੜੇ, ਆਪਣੇ ਸੰਗੀਤ ਦੇ ਨਾਲ ਜੁੜੇ।
ਸੋ ਮੈਂ ਸਮਝਦਾ ਕਿ ਤੁਸੀਂ ਸਾਰੇ ਜਾਣੇ ਬਹੁਤ ਕੁਝ ਸਿੱਖ ਕੇ ਜਾਓਗੇ। ਜਿਸ ਯੂਨੀਵਰਸਿਟੀ ਦੇ ਵਿੱਚ ਇਹ ਮੁਕਾਬਲੇ ਹੋ ਰਹੇ ਆ, 2 ਸਾਲ ਪਹਿਲਾਂ ਵੀ ਇੱਥੇ ਹੀ ਹੋਏ ਸੀਗੇ। ਯੂਨੀਵਰਸਿਟੀ ਦੇ ਵੀਸੀ ਸਾਹਿਬ ਪ੍ਰੋਫੈਸਰ ਡਾਕਟਰ ਕਰਮਜੀਤ ਸਿੰਘ ਹੋਣੀ, ਮੇਰੇ ਨਾਲ ਸਾਡੇ ਵੈਸਟ ਤੋਂ ਐਮਐਲਏ ਸਰਦਾਰ ਜਸਬੀਰ ਸਿੰਘ ਸੰਧੂ ਜੀ, ਸਾਡੇ ਕ੍ਰਿਕਟ ਐਸੋਸੀਏਸ਼ਨ ਅੰਮ੍ਰਿਤਸਰ ਦੇ ਪ੍ਰਧਾਨ ਨਵਜੋਤ ਗਰਗ ਜੀ, ਯੁਵਕ ਸੇਵਾਵਾਂ ਬਾਰੇ ਡਿਪਾਰਟਮੈਂਟ ਦੇ ਡਾਇਰੈਕਟਰ, ਡਿਪਟੀ ਡਾਇਰੈਕਟਰ, ਬਹੁਤ ਸਾਰੇ ਜ਼ਿੰਮੇਵਾਰ ਤੁਸੀਂ ਸਾਥੀ ਜਿਹੜੇ ਬੈਠੇ ਹੋ, ਮੈਂ ਤੁਹਾਨੂੰ ਸਭ ਨੂੰ ਇਸ ਮੇਲੇ ਲਈ ਸ਼ੁਭ ਕਾਮਨਾਵਾਂ ਦਿੰਦਾ। ਅੱਜ ਇਹ ਮੇਲਾ ਸ਼ੁਰੂ ਹੋਇਆ, ਅਗਲੇ 4 ਦਿਨ 51 ਮੁਕਾਬਲੇ ਜਿਹੜੇ ਆ 21 ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਨੇ ਕਰਨੇ ਆ। ਮੈਂ ਸਭ ਨੂੰ ਕਹਿੰਦਾ, ਮੇਰੀ ਸਭ ਨੂੰ ਸ਼ੁਭ ਕਾਮਨਾਵਾਂ ਕਿ ਤੁਸੀਂ ਸਾਰੇ ਜਿੱਤ ਕੇ ਜਾਓ। ਜ਼ਰੂਰੀ ਨਹੀਂ ਕਿ ਆਪਾਂ 1 ਨੰਬਰ ਤੇ, 2 ਨੰਬਰ ਤੇ, 3 ਨੰਬਰ ਤੇ ਆਉਣਾ। ਆਪਾਂ ਜੇ ਚੰਗਾ ਸਿੱਖ ਕੇ ਚੱਲ ਗਏ ਤਾਂ ਆਪਾਂ ਸਮਝ ਲਓ ਜਿੱਤ ਕੇ ਚੱਲ ਗਏ। ਇਹਨਾਂ ਮੁਕਾਬਲਿਆਂ ਤੇ ਆਉਣਾ ਆਪਣੇ ਆਪ ਦੇ ਵਿੱਚ ਹੀ ਇੱਕ ਜਿੱਤ ਹੁੰਦੀ ਹੈ। ਸੋ ਮੈਂ ਤੁਹਾਨੂੰ ਵਧਾਈ ਦਿੰਦਾ। ਬਹੁਤ ਜ਼ਿਆਦਾ ਟਾਈਮ ਨਹੀਂ ਤੁਹਾਡੇ ਵਿੱਚ ਲੈਣਾ। ਬਹੁਤ ਸਾਰੇ ਟੌਪ ਦੇ ਜਿਹੜੇ ਭੰਗੜੇ ਗਿੱਧੇ ਵਾਲੇ ਸਾਡੇ ਨੌਜਵਾਨ ਕੁੜੀਆਂ ਮੁੰਡੇ ਬੈਠੇ ਆ ਔਰ ਇੰਨੇ ਵਧੀਆ, ਇੰਨੇ ਸੋਹਣਾ ਤੁਸੀਂ ਪ੍ਰੋਗਰਾਮ ਕਰ ਰਹੇ ਹੋ ਔਰ ਇੰਨਾ ਵਧੀਆ ਮੰਚ ਸੰਚਾਲਨ ਜਿਹੜੇ ਕਰ ਰਹੇ ਹੋ, ਤੇ ਮੈਂ ਕਾਮਨਾ ਕਰਦਾ ਕਿ ਸਾਡੀ ਯੂਨੀਵਰਸਿਟੀ ਸਾਡਾ ਅੰਮ੍ਰਿਤਸਰੀਆਂ ਦਾ ਮਾਣ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਸਾਡਾ ਹੈਰੀਟੇਜ ਹੈ। ਸਾਡੀ ਇਹ ਯੂਨੀਵਰਸਿਟੀ ਵਧੇ ਫੁੱਲੇ, ਇਹ 'ਚ ਮੇਲੇ ਲੱਗਣ, ਇਹ 'ਚ ਵੱਖ-ਵੱਖ ਮੁਕਾਬਲੇ ਹੋਣ। ਸਾਡੀ ਯੂਨੀਵਰਸਿਟੀ ਦੇਸ਼ ਲੈਵਲ ਤੇ ਸਾਡਾ ਜਦੋਂ ਨਾਂ ਰੋਸ਼ਨ ਕਰਦੀ ਹੈ, ਪੰਜਾਬ ਦਾ ਨਾਂ ਰੋਸ਼ਨ ਕਰਦੀ ਹੈ, ਅੰਮ੍ਰਿਤਸਰ ਦਾ ਨਾਂ ਰੋਸ਼ਨ ਕਰਦੀ ਹੈ, ਤੇ ਸਰ ਤੁਹਾਡੇ ਸਭ ਦੇ ਉੱਤੇ ਸਾਨੂੰ ਬੜਾ ਮਾਣ ਹੁੰਦਾ।
ਪੰਜਾਬ ਅਪਡੇਟ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਵੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।